ਵਿਦਇਨ 15 ਡੇਜ਼ ਪੂਰਾ ਕਲੀਅਰ ਚਾਹੀਦਾ ਸਾਰਾ ਨਾ। ਇਹਦੀ ਲੈਵਲਿੰਗ ਕਰਾਓ, ਕਿਉਂ ਪਾਣੀ ਇਕੱਠਾ ਹੋਇਆ ਹੈਗਾ ਹੈ ਇੱਥੇ ਸੜਕ ਤੇ? ਰਾਹ ਇਹ ਤਾਂ ਪੈਸੇਜ ਹੈਗਾ, ਮੈਨੂੰ ਲੱਗਦਾ ਰਾਹ ਹੈਗਾ, ਕ੍ਰੋਸਿੰਗ ਹੈਗਾ ਇਹ। ਹਾਂ, ਇਹ ਹੁਣ ਕ੍ਰੋਸਿੰਗ ਨੂੰ ਡੰਪਿੰਗ ਰੂਮ ਬਣਾਤਾ ਹੁਣ। ਮੈਂ ਇਹੀ ਕਹੂੰਗਾ ਕਿ ਆਫਿਸ ਜਾਣ ਤੋਂ ਪਹਿਲਾਂ 2 ਘੰਟੇ ਰੋਡ ਤੇ ਘੁੰਮ ਕੇ ਜਾਇਆ ਕਰੋ ਤੁਸੀਂ ਨਾ। ਇੱਕ ਰੋਡ ਫੜ ਲਈ ਬਸ ਰੋਜ਼ ਦੀ, ਪਤਾ ਲੱਗੇ ਕੀ ਹੈ ਕੀ ਨਹੀਂ ਹੈਗਾ ਉੱਥੇ ਗਰਾਊਂਡ ਤੇ। ਮੈਂ ਤਾਂ ਇਹੀ ਈਓ ਸਾਹਿਬ ਕਹੂੰਗਾ, ਗਰਾਊਂਡ ਤੇ ਉਤਰਿਆ ਕਰੋ, ਗਰਾਊਂਡ ਤੇ ਰਿਹਾ ਕਰੋ ਤੁਸੀਂ, ਹੈਂ। ਠੀਕ ਹੈ ਜੀ, ਹੈਂ। ਤੇ ਜੋ ਜਿੱਦਾਂ ਦੇ ਹਾਲਾਤ ਆ, ਬਿਲਕੁਲ ਚੰਡੀਗੜ੍ਹ ਦੇ ਅਸੀਂ ਨੇੜੇ ਆ। ਗੈਂਗਸ ਬਣਾ ਲਓ, ਇੱਕ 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 ਗੈਂਗ ਨੂੰ ਇੱਕ ਏਰੀਆ ਫੜਾ ਦਿਓ, ਬਸ ਹਫਤੇ ਹਫਤੇ ਬਾਅਦ ਘੁਮਾਈ ਜਾਓ। ਅੱਜ ਮੈਂ ਖੁਦ ਆਪਣੇ ਡਿਪਾਰਟਮੈਂਟ ਦੇ ਨਾਲ ਸਾਡੇ ਇੱਥੋਂ ਦੇ ਐਮਐਲਏ ਸਾਹਿਬਾਨ ਕੁਲਜੀਤ ਰੰਧਾਵਾ ਜੀ ਤੇ ਸਾਡੇ ਡੀਸੀ ਮੈਡਮ ਤੇ ਪੂਰੇ ਸਾਡੇ ਏਸੀਐਸ ਤੇ ਡਾਇਰੈਕਟਰ ਸਾਹਿਬ, ਪੂਰੀ ਲੋਕਲ ਗਵਰਨਮੈਂਟ ਦੀ ਡਿਪਾਰਟਮੈਂਟ ਦੀ ਟੀਮ ਦੇ ਨਾਲ ਅਸੀਂ ਅੱਜ ਡੇਰਾ ਬੱਸੀ ਹਲਕੇ 'ਚ ਤੇ ਡੇਰਾ ਬੱਸੀ ਕਮੇਟੀ 'ਚ ਅਸੀਂ ਪਹੁੰਚੇ ਹਾਂ। ਸਾਨੂੰ ਕਾਫੀ ਦੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਸਫਾਈ ਦੀ ਸੀ, ਕਿਤੇ ਜਗ੍ਹਾ ਸੀਵਰੇਜ ਦੀ ਕਲੌਗਿੰਗ ਸੀ, ਬਲੌਕਿੰਗ ਸੀਗੀ ਤੇ ਅੱਜ ਮੈਂ ਖੁਦ ਗਰਾਊਂਡ ਤੇ ਅਸੀਂ ਉਤਰੇ ਹਾਂ ਤੇ ਦੇਖਿਆ ਤੇ ਮਤਲਬ ਕਿ ਵਾਕਈ ਜੋ ਕੰਪਲੇਂਟਾਂ ਆ ਰਹੀਆਂ ਸੀਗੀਆਂ, ਉਹਦੇ 'ਚ ਕਾਫੀ ਹੱਦ ਤੱਕ ਸੱਚਾਈ ਸੀਗੀ। ਤੇ ਮੈਂ ਪੂਰਾ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਆਪਣਾ ਮਹਿਕਮਾ ਨੂੰ ਮੈਂ ਇਹੀ ਸਖਤੀ ਨਾਲ ਨਿਰਦੇਸ਼ ਦਿੱਤੇ ਆ ਕਿ ਜਿਹੜੀ ਵੀ ਅਸੀਂ ਪ੍ਰੋਬਲਮ ਅੱਜ ਦੇਖੀ ਹੈ, ਸਫਾਈ ਦੀ ਹੋਵੇ ਚਾਹੇ ਲਿਫਟਿੰਗ ਦੀ ਹੋਵੇ ਜਾਂ ਬੱਸ ਸਟੈਂਡ ਦੇ ਵਿੱਚ ਜਿਹੜਾ ਉਹ ਸੈਕੰਡਰੀ ਜਿਹੜਾ ਡੰਪ ਪੁਆਇੰਟ ਬਣਿਆ ਹੈਗਾ ਉਹਦੀ। ਤੇ ਹੁਣ ਅਸੀਂ ਆਪਾਂ ਇਸ 17 ਵਾਰਡ ਨੰਬਰ 'ਚ ਅਸੀਂ ਆਏ ਆ ਤੇ ਇੱਥੇ ਵੀ ਬੀਬੀਆਂ ਭੈਣਾਂ ਉੱਥੇ ਸਾਨੂੰ ਮਿਲੀਆਂ, ਕਹਿੰਦੇ ਕਾਫੀ ਦੇਰ ਉੱਥੇ ਸੀਵਰੇਜ ਦੀ ਪ੍ਰੋਬਲਮ ਹੈਗੀ। ਸੋ ਬਿਲਕੁਲ ਸਟ੍ਰਿਕਟ ਇੰਸਟਰਕਸ਼ਨਸ ਹੈ ਡਿਪਾਰਟਮੈਂਟ ਨੂੰ ਕਿ ਇਹ ਦੁਬਾਰਾ ਮੈਂ ਵਿਜ਼ਿਟ ਕਰੂੰਗਾ ਤਕਰੀਬਨ 15 ਦਿਨ ਬਾਅਦ, ਅਸੀਂ ਇਹਨੂੰ ਪੂਰਾ ਸਹੀ ਦਰੁਸਤ ਅਸੀਂ ਇਹ ਚਾਹੁੰਦੇ ਹਾਂ। ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਦਾ ਇੱਕ ਵਾਰੀ ਫਿਰ ਮੈਂ ਧੰਨਵਾਦ ਕਰਦਾ, ਪਰ ਇਹ ਹੈ ਕਿ ਇਹਨੂੰ ਆਪਾਂ ਸਹੀ ਕਰੀਏ ਆਪਾਂ। ਡੀਸੀ ਮੈਡਮ, ਤੁਸੀਂ ਜਸਟ have a look.